ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਆ ਜਾਂਦਾ। ਆਪਣੀ ਅੱਜ ਦੀ ਵਿਜ਼ਿਟ ਪਿੰਡ ਮੂਸਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਹੀਰੇ ਦੇ ਫਾਰਮ ਤੇ ਪਹੁੰਚੇ ਆ। ਹਰ ਵਾਰ ਦੀ ਤਰ੍ਹਾਂ ਅੱਜ ਤਿੰਨ ਮੱਝਾਂ ਜਿਹੜੀਆਂ ਇੱਥੋਂ ਵਿਖਾਵਾਂਗੇ। ਜ਼ਿਆਦਾਤਰ ਕਈ ਵਾਰ ਗਾਵਾਂ ਹੁੰਦੀਆਂ, ਅੱਜ ਮੱਝਾਂ ਦੀ ਡਿਟੇਲ ਕਰਾਂਗੇ ਸਾਂਝੀ। ਤਾਜੀ ਸੂਈ, ਗਿੱਲਾ ਨਾੜੂ, ਤਿਆਰੀ ਤੇ ਵੀ ਆ। ਬਾਕੀ ਜੁੜੇ ਰਹੋ ਐਂਡ ਤੱਕ, ਕਰਦੇ ਆ ਗੱਲਬਾਤ ਹੀਰੇ ਨਾਲ, ਪੁੱਛਦੇ ਆ ਕਿਵੇਂ ਦੇ ਰਹਿਣਗੇ ਅੱਜ ਦੇ ਰੇਟ। ਬਾਈ ਹੀਰਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ, ਓਕੇ ਰਿਪੋਰਟਾਂ ਭਰਾ, ਕੈਂਸ਼ਨ ਗਰਮੀ ਬੜੀ ਵੱਧ ਗਈ ਹੈ ਨਾ।
ਸਾਰੀ ਕਿਰਪਾ ਜੀ ਸੰਧੂ ਸਾਹਿਬ। ਹਾਂ, ਚੜ੍ਹਦੀ ਕਲਾ ਜੀ। ਹਾਂ, ਵਧੀਆ ਵਧੀਆ ਜੀ। ਹਾਂਜੀ ਹਾਂਜੀ। ਆਹ ਚੌਥੇ ਦਿਨ ਦੀ ਮੈਂ ਸੂਈ ਆ।
ਅੱਛਾ, ਪਹਿਲਾਂ ਐਡਰੈਸ ਨੋਟ ਕਰੀਏ ਜੀ।
ਪਿੰਡ ਮੂਸਾ, ਜ਼ਿਲ੍ਹਾ ਤਰਨਤਾਰਨ, ਜ਼ਿਲ੍ਹਾ ਤਰਨਤਾਰਨ। ਮੋਬਾਈਲ ਨੰਬਰ 9501344113।
ਠੀਕ ਆ, ਤਾਜੀ ਸੂਈ, ਗਿੱਲਾ ਨਾੜੂ, ਕਿੰਨੇ ਬੋਲੇ ਤੋਂ ਸਟਾਰਟਿੰਗ ਕੀਤੀ?
ਹਾਂਜੀ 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 ਹਾਂਜੀ। ਕੱਟੀ ਮਗਰ, ਚੌਥੇ ਦਿਨ ਦੀ ਸੂਈ ਮੱਝ।
ਕੱਟੀ ਆ ਗਈ ਹਨਾ, ਚੌਥੇ ਦਿਨ ਦੀ।
ਹਾਂਜੀ ਹਾਂਜੀ।
ਠੀਕ ਹੈ, ਕਿੰਨਾ ਦੁੱਧ ਤੋਂ ਸਟਾਰਟਿੰਗ ਕੀਤੀ ਬਈ?
10 ਕਿਲੋ ਬੋਲਾ ਹੈਗਾ ਹੁਣ ਦੂਸਰੀ ਦਾ।
10 ਕਿਲੋ ਹਨਾ। ਥਣ ਬੜਾ ਸੋਹਣਾ ਲੱਗਾ, ਮੋਟਾ ਮੋਟਾ।
ਖੋਲ ਦਈਏ ਸੰਧੂ ਸਾਹਿਬ?
ਤੋਰੋ ਕਰਵਾਓ ਤੇ ਸੱਜਣੋ।
ਖੋਲ ਦੇ। ਇਹ ਰਾਤ ਹੀ ਆਈਆਂ ਦੋਵੇਂ ਮੱਝਾਂ।
ਅੱਛਾ,
ਉਹ ਵੀ ਕੱਲ ਆਈ ਸਵੇਰੇ। ਉਹਦਾ ਭਾਅ ਬਹੁਤ ਜ਼ਿਆਦਾ ਰਹੂ ਮਗਰੋਂ ਦੀ।
ਗਿਫਟ ਕਰਨਾ।
ਉਹ ਗਿਫਟ ਯਾਰ, ਕਿਹੜਾ ਲੁੱਟ ਲੈ ਮੇਲਾ।
ਚੰਗਾ ਭਲਵਾਨਾ ਤੋਰਾ ਹੈ, ਮੱਧਰੀਆਂ ਡੌਲੀਆਂ ਸੱਜਣੋ ਮੈਂ ਆ
ਕੋਈ 14 ਕਿਲੋ ਦੇ ਦੂ, 15
ਤੇ ਫਣੀ ਯਾਰ ਸਾਗ ਪਾਕੂ ਜਿਹੜੀ ਨਾ ਐ ਪੱਧਰ ਆ ਬਿਲਕੁਲ ਹਨਾ ਜਿਵੇਂ।
ਦੁੱਧ ਦੇ ਦੂ ਮਹਾਂ 15 ਕਿਲੋ ਮੱਝ।
ਅੱਛਾ,
ਮੱਝ ਪਤਾ ਲੱਗ ਜਾਂਦਾ ਨਸਲ ਦਾ ਵੀ ਤੇ ਹੈਂ, ਪਤਲੀਆਂ ਚਮੜੀਆਂ, ਇੱਧਰ ਵੇਖੋ, ਇੱਧਰ ਵੇਖ, ਕੋਈ ਗੱਲ ਨਹੀਂ ਤੇ ਕਿੱਥੋਂ ਮਰਜ਼ੀ ਲੁੱਟ ਲਓ।
ਹਾਂ ਬਿਲਕੁਲ ਪਤਲਾ ਜੰਮ ਹੈ ਨਾ। ਚਲੋ ਬੰਦੋ,
ਤੇ ਚਵਾਈ ਇੰਨੀ ਲੱਗੀ ਸੰਧੂ ਸਾਹਿਬ, ਅੱਖਾਂ ਮੀਟ ਕੇ ਚੋਈ ਜਾਵੇ ਭਾਵੇਂ ਕੋਈ।
ਕਿਆ ਬਾਤ ਹੈ। ਅੱਛਾ ਲਓ ਜੀ ਸੱਜਣੋ, ਬਾਹਲੀ ਜ਼ਿਆਦਾ ਚੰਗੀ ਚਵਾਈ ਲੱਗੀ ਆ, ਬਾਈ ਤਾਰੀਫ ਕਰਦਾ ਏ। ਚੰਗਾ ਥਣ ਲੇਵਾ, ਗੱਡੀ ਬੈਠੀ ਕਰਮਾਂ ਵਾਲੀ, ਤਾਜੀ ਸੂਈ ਹਨਾ। ਤੇ ਮਰਵਾ ਦੇ ਧਾਰਾਂ ਧੁਰਾਂ ਜੀ, ਇਹਦੇ ਬੱਚਾ ਲਾ ਕੇ
ਕੋਈ ਆਨਲਾਈਨ ਵੀਰ ਮੰਗਾ ਲੈਂਦਾ। ਆਹ ਜਿਹੜੀ ਆਪਣੇ ਦਾ ਜਰਸੀ ਗਾਂ ਨੀ ਵੀਡੀਓ ਪਾਈ, ਉਹ ਆਨਲਾਈਨ ਤਰਨਤਾਰਨ ਵੀਰ ਨੇ ਮੰਗਾ ਲਈ ਸੀ।
ਜੀ। ਓਕੇ ਓਕੇ,
ਹਾਂ, ਆਨਲਾਈਨ ਕੋਈ ਮੰਗਾ ਲੈਂਦਾ ਵੀਰ।
ਲਓ ਜੀ, ਲਾ ਦਿਓ ਬੱਚਾ ਹਨਾ।
ਆਹ ਇੱਧਰ ਵੇਖ ਲਓ।
ਲਓ ਜੀ ਸੱਜਣੋ, ਧਾਰਾਂ ਜਿਹੜੀਆਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ।
ਚਵਾਈ ਆਪਾਂ ਤਾਂ ਧਾਰਾਂ ਮਰਾਉਣੀਆਂ, ਕੋਈ ਵੀਰ ਭਰਾ
ਆਨਲਾਈਨ ਮੰਗਾਵੇ ਨਾ ਤੇ ਫਿਰ ਉਲਾਮੇ ਵਾਲਾ ਕੋਈ ਗੱਲ ਨਹੀਂ।
ਚਵਾਈ ਲੱਗੀ ਕਿਤੇ। ਕੋਈ ਭੂਰ ਛੱਟਾ ਨਹੀਂ, ਵੱਧ ਘੱਟ ਨਾ ਹੋਊਗਾ, ਉਹ ਗੱਲ ਦੀ ਜ਼ਿੰਮੇਵਾਰੀ ਮੇਰੀ ਹੋਊਗੀ।
ਛੇਕ ਕੱਢਦੀ ਹਨਾ।
ਇਧਰ ਆ।
ਵਾਹ, ਬਸ ਕਰੋ, ਥੱਲੇ ਕਾਹਨੂੰ ਰੋੜਨਾ ਹਨਾ।
ਇਧਰ ਚੌਥੇ ਦਿਨ ਦੀ ਸੂਈ ਆ, 10 ਕਿਲੋ ਬੋਲਾ।
ਵਾਹ ਵਾਹ। ਹਾਂਜੀ। ਚਲੋ ਬਸ ਕਰੋ ਕਰਮਾਂ ਵਾਲੀ ਨੂੰ ਹਨਾ, ਮਾੜੀ ਜਿਹੀ ਹਿੱਕ ਦੋ ਭਰਾ ਨੂੰ।
ਇਧਰ ਵੇਖੋ ਕਿਤੇ ਚੱਡਾ ਲੱਗਾ।
ਲਾ ਦੋ।
ਉਹਦਾ ਰਾਦਾ ਚੋਣ, ਇਧਰ ਵੇਖੋ।
ਵਾਹ ਵਾਹ ਵਾਹ, ਕਿਆ ਵਾਕਈ ਕਮਾਲ ਕਰੀ।
ਦੁੱਧ 15 ਕਿਲੋ ਭਰੂਗੀ।
ਬਾਈ ਜੀ, ਕੀਮਤ?
ਬਹੁਤ ਜਾਇਜ਼ ਆ, ਇਹੋ ਜਿਹੀਆਂ ਮੱਝਾਂ ਡੇਢ ਡੇਢ ਮੰਗੀ ਜਾਂਦੇ ਆ। ਹਾਂ। ਬਹੁਤ ਮੁੱਲ ਜਾਇਜ਼ ਕਰਨਾ, 1.15 ਮੁੱਲ ਕਰਦੇ ਆਪਾਂ।
Yes no.
13 ਦੀ ਦੇਣੀ ਆ।
ਹੋਰ?
ਨਹੀਂ, ਮਾਣ ਤਾਣ ਵਿੱਚੋਂ ਛੋੜ ਕਰ ਦਾਂਗੇ।
ਕਿੰਨੀ?
ਛੋੜ ਕਰਾ, ਤੁਸੀਂ ਕਰਾ ਦਿਓ, ਕੋਈ ਗੱਲ ਨਹੀਂ।
8 ਦੀ ਦੇ ਦਈਏ?
ਨਹੀਂ, ਜ਼ਿਆਦਾ ਧੱਕਾ।
8 ਦੀ ਦੇ ਦਈਏ, 8 ਦੇ ਦਈਏ ਗਾਂਹ ਅਗਲਾ।
ਧੱਕਾ।
ਹਾਂ।
ਆਪਾਂ ਐਵੇਂ ਗੱਲਾਂ ਹੀ, 11 ਦੀ ਦੇ ਦਾਂਗੇ।
8 ਦੀ।
10 ਦੀ ਹੋ ਗਈ।
ਬਾਈ ਗੋਪੀ ਬਾਈ, 8 ਦੀ ਤੂੰ ਕਿਹਾ ਪਹਿਲੋਂ, ਹੈਂ?
10 ਦੀ, 10 ਦੀ। ਨਹੀਂ, ਨਹੀਂ, 10 ਦੀ। ਧੱਕਾ ਨਹੀਂ ਲਈ ਬਾਬਾ।
ਅੱਛਾ।
ਮੱਝ ਕੋਈ ਕਮੀ ਨਹੀਂ ਕੋਈ ਹੈਗੀ।
ਚਲੋ ਕੋਈ ਨਹੀਂ, ਅੱਗੇ ਆ ਜਾਓ। ਅੱਗੇ ਆ ਗਈ ਸੱਜਣੋ ਗੱਭਣ, ਹਨਾ?
ਦੁੱਧ 14-15 ਕਿਲੋ ਮੱਝ ਭਰੂ, ਇਹ ਦਿਨ 4-5 ਖੜਦੀ ਆ।
4-5 ਦਿਨ।
ਗਾਰੰਟੀ ਹੋਊਗੀ।
ਥਣਾਂ ਦੀ ਤੇ ਭਾਰ ਪਿੱਛੇ ਦੀ?
ਉਹ ਵੀ ਮੇਰੀ ਗਾਰੰਟੀ ਭਾਰ ਪਿੱਛੇ ਦੀ।
ਓਕੇ ਭਰਾ।
ਸੰਧੂ ਸਾਹਿਬ, ਮੱਝਾਂ ਚੀਜ਼ਾਂ ਦਾ 14, 15-15 ਕਿਲੋ ਨਾ ਦੁੱਧ ਭਰਨਾ ਕੀ ਫਾਇਦਾ?
ਠੀਕ ਆ, ਲਾਇਓ ਬਾਈ ਜੀ, ਤੋਰ ਦੋ ਲੰਮੀ ਮੇਰਾ ਭਰਾ। ਬਾਈ ਜੀ, ਇੱਧਰ ਤੋਰ ਦੋ।
ਇੱਧਰ ਵੇਖੋ।
ਕਿਆ ਬਾਤ ਹੈ। ਅਜੇ ਟਾਈਮ ਲਾਏ ਨਾ 8 ਦਿਨ ਖੁੱਲ੍ਹੇ ਡੁੱਲ੍ਹੇ, ਹਨਾ?
ਕੋਈ ਆਪਾਂ ਗਾਂਦੀ ਨਹੀਂ, ਕੋਈ ਸ਼ਾਂਦੀ ਨਹੀਂ, ਇਸ ਤਰ੍ਹਾਂ ਅੱਜ ਵੇਚਣੀਆਂ ਮੈਂ।
ਹਾਂ, ਵਿਖਾ, ਇੱਥੇ ਖਿਲਾਰੀਂ ਮੇਰਾ ਭਰਾ।
ਮੱਝਾਂ ਆਪੇ ਦੱਸਦੀਆਂ ਆਪਣਾ ਆਪ ਤੇ ਹੈਗੀਆਂ ਸੀ ਤਾਂ ਬਾਬਾ ਜੀ, ਉਹਨੋਂ ਜ਼ਿਆਦਾ ਚੰਗੀ। ਇੱਧਰ ਵੇਖੋ। ਪਤਲੀ ਚਮੜੀ ਦੀ, ਇੱਧਰ ਵੇਖੋ।
ਪਤਲੇ ਚੰਮ ਦੀ, ਹਨਾ? ਮਾੜਾ ਇਹਨੂੰ ਘੁਮਾ ਦੇ ਇਹਨੂੰ ਮੇਰਾ ਭਰਾ।
14 ਗਾਰੰਟੀ ਦਾ, 15 ਕਿਲੋ ਗਾਰੰਟੀ ਨਾਲ ਆਈ ਮੱਝ।
ਘੁਮਾ ਦੇ। ਮਗਰੋਂ ਲੇਵਾ ਲੂਵਾ ਵਿਖਾ ਦੇ ਕਰਮ ਵਾਲੀ ਦਾ, ਚੰਗੇ ਕੁੰਡ ਕੰਡ ਲਾਈ ਫਿਰ ਰਾਜੀ ਰੂਜੀ ਚੰਗੀ ਸੱਜਣੋ, ਨੋਕ ਵਾਲਾ ਥਣ ਹੈ ਨਾ। ਲੈ ਜਾ ਭਰਾ ਮੇਰਾ ਮੋੜ ਕੇ।
ਅੱਜ ਕਿਹੜਾ ਲੈ ਜੂਗਾ ਤੇ ਯਾਦ ਕਰੂਗਾ।
ਵਾਹ, ਆਫਰਾਂ ਹੀ ਆ। ਲਓ ਜੀ ਸੱਜਣੋ, ਬੰਦ ਉਮਰ।
ਤੋਰਾ ਵੇਖੋ ਬੇਟਾ, ਘੋੜੀ ਤੁਰਦੀ ਆ।
ਬੰਦ।
ਕਿੱਥੇ ਖਿਲਾਰਦੀ ਹੈ, ਖਿਲਾਇਆ ਖਲੋ ਜਾਂਦੀ, ਵੇਖਣ ਦੀ ਵੇਖੀ।
ਲਓ ਜੀ, ਕਰੋ ਥਣ ਲੇਵਾ ਚੈੱਕ, ਬੜਾ ਪੱਧਰ ਆ ਸੱਜਣੋ ਥਣ ਲੇਵਾ, ਬਿਲਕੁਲ ਓਕੇ ਆ। ਤੇ ਬਾਈ ਜੀ, ਕੀਮਤ?
ਬਹੁਤ ਜਾਇਜ਼ ਆ।
ਕਿੰਨੀ?
ਮੁੱਲ ਇਹਨਾਂ ਦਾ ਬਰਾਬਰ ਹੀ ਰੱਖਣਾ। ਦੁੱਧ ਬਰਾਬਰ ਦੇਣਾ ਨਾ 15-15 ਕਿਲੋ ਤੇ ਮੁੱਲ ਬਰਾਬਰ ਹੀ ਰੱਖਣੇ ਆ।
ਅੱਛਾ, 1.10 ਹੀ?
ਨਹੀਂ, 1.15 ਕਰਦਾ ਮੁੱਲ, 1.13 ਦੀ ਦੇ ਦੇਣੀ।
ਨਹੀਂ, ਹੋਰ ਕਰ ਦਈਏ, ਇਹਦਾ 1.8 ਕਰ ਦਈਏ, ਗੱਭਣ ਹੈ ਨਾ, ਕੋਈ 1000 2000 ਛੱਡ ਦਈਏ ਅਗਲੇ ਨੂੰ।
ਇਹ ਮੱਝ ਉਹਨੇ ਮਹਿੰਗੀ ਲਈ ਆ। ਮਹਿੰਗੀ ਲਈ ਆਪਾਂ 1000 2000 ਰੱਖੇ ਜ਼ਿਆਦੇ ਨਾ ਮਹਿੰਗੀ ਮੱਝ।
ਚੱਲ 10 ਦੀ ਕਰ ਦਈਏ।
10 ਦੀ ਹੋ ਜੂਗੀ।
ਚਲ ਠੀਕ ਆ।
10 ਦੀ ਹੋ ਜੂਗੀ।
ਆ ਗਿਫਟ ਕਰੀਏ ਹੁਣ।
ਮੱਝ ਦਾ ਲੇਵਾ ਕੱਢੂਗੀ ਪੂਰਾ ਇਹ।
ਆ ਕਿੰਨਵਾਂ ਸੂਆ ਆ ਗਈ ਤੇ ਕੀ ਇਹਦਾ ਰਿਕਾਰਡ ਆ?
ਉਹ ਬਸ ਬਸ ਪਾਣੀ।
ਕੀ ਇਹ ਗੱਭਣ ਆ?
ਨਹੀਂ ਨਹੀਂ, ਗੱਭਣ ਨਹੀਂ ਬਾਬਾ ਜੀ, ਦੁੱਧ 5 ਲੀਟਰ ਆ।
ਤੋਕੜ ਗੱਭਣ?
ਹੈਂ?
ਤੋਕੜ ਗੱਭਣ ਤੇ ਨਿਰੀ ਤੋਕੜ?
ਤੋਕੜ ਹੀ ਆ ਐਵੇਂ।
ਠੀਕ ਹੈ।
ਭਰਿਆ 20 ਦਿਨਾਂ ਦਾ, ਐਵੇਂ ਗਾਰੰਟੀ ਦਈਏ, ਕੋਈ ਫਾਇਦਾ ਨਹੀਂ ਕੋਈ।
ਓਕੇ, ਕੋਈ ਨਹੀਂ, ਤੋਰ ਦੋ।
ਤੇ ਮੁੱਲ ਬਹੁਤ ਜਾਇਜ਼ ਹੋਊਗਾ ਇਹਦਾ।
ਠੀਕ ਆ।
ਹਾਂ।
ਲਓ ਜੀ, ਚੱਪੀ ਮੈਂਹ ਸੱਜਣੋ।
ਲਓ ਜੀ।
ਤੇ 5 ਕਿਲੋ ਨਿਰਾ ਹੀ ਦੁੱਧ ਆ, ਹੈਨਾ?
5 ਕਿਲੋ ਦੁੱਧ ਆ।
ਠੀਕ ਆ, ਓਕੇ।
ਥਣਾਂ ਵੀ ਸਾਫ਼ ਹੋਊ, ਕੋਈ ਵੀਰ ਭਰਾ ਮੰਗਾ ਲੈਂਦੇ ਤੋਕੜ ਮੱਝ ਆ। ਦੁੱਧ ਪੀ ਕੇ ਮਹੀਨਾ 2 ਮਹੀਨੇ ਉਹਨਾਂ ਦੀ ਵਿਕਦੀ ਆ, ਇਹ ਗਰੰਟੀ ਆ। ਹਾਂ। ਵੇਖ ਲਓ।
ਵਾਹ। ਬੰਦ ਹੋ ਕੋਈ ਨਹੀਂ।
ਚੱਡੇ ਦੀਆਂ ਨਾੜਾਂ ਇਹਦੀਆਂ। ਬਸ ਕਰ, ਬਸ ਕਰ, ਠੰਡ ਰਾਤ ਲੱਗ ਜਾਣੀ।
ਵਾਹ, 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 ਵਾਹ।
ਇਧਰ ਚੱਡੇ ਦੀਆਂ ਨਾੜਾਂ।
ਵਾਹ, ਵਾਹ। ਚਲੋ ਕੋਈ ਨਹੀਂ, ਬੰਦ ਹੋ ਬਾਈ ਜੀ। ਲਾਇਓ ਹੀਰੇ, ਮੋੜ ਲਿਆਓ।
ਦੁੱਧ ਸੰਧੂ ਸਾਹਿਬ 5 ਕਿਲੋ ਹੈਗਾ ਪੂਰਾ।
ਚੱਪੀ ਮੈਂਹ ਆ ਗਈ, ਹਨਾ?
ਹਾਂ। ਦੂਜਾ ਸੂਆ ਤੇ ਸਾਂਭੀ ਨਹੀਂ ਕਿਸੇ ਨੇ।
ਲਓ ਜੀ, ਚੱਪੀ ਮੈਂਹ ਆ ਗਈ ਸੱਜਣੋ। ਤੇ 5 ਕਿਲੋ ਦੁੱਧ ਤੇ ਬਾਈ ਕੀ ਰੇਟ ਆ ਹੁਣ?
45,000 ਮੁੱਲ।
ਸਿਰਫ?
ਸਿਰਫ।
ਤੇ ਉਹ ਚੋਂ?
ਉਹ ਚੋਂ 42 ਦੀ ਆਪਾਂ ਦੇ ਦੇਣੀ।
40 ਦੀ?
ਜਾਇਜ਼ ਅੱਜ।
40 ਦੀ?
40 ਦੀ ਜਾਂਦੀ ਆ। ਤੁਹਾਡਾ ਹੁਣ ਆਖਾ ਮੋੜਨਾ ਨਹੀਂ, ਅਖੀਰਲਾ ਪੀਸ ਆ, ਤੁਹਾਡਾ ਆਖਾ ਨਹੀਂ ਮੋੜਨਾ।
ਸੱਜਣੋ, 40,000 ਦੀ, ਹਨਾ?
40,000 ਦੀ ਦੇ ਦਾਂਗੇ। ਇਹ ਮਹੀਨਾ ਕੋਈ ਦੁੱਧ ਪੀ ਲੈ, 2 ਮਹੀਨੇ ਪੀ ਲੈ, ਇਹ ਫੇਰ ਇੰਨੇ ਦੀ ਹੈਗੀ ਆ।
ਹੈਗੀ ਆ।
ਇਹਦਾ ਨਹੀਂ ਕੋਈ ਤੁੜਕੂ ਇਹਦਾ।
ਲਓ ਜੀ।
ਵਧੂਗੀ ਦੁੱਧੋਂ, ਹਲੇ ਕੱਲ੍ਹ ਆਈ ਆ। ਤੇ ਸਾਂਭੀ ਨਹੀਂ ਮੱਝ, ਇਹਦਾ ਚੱਡਾ ਚੱਡਾ ਪੂਰਾ ਮੱਝ ਦਾ ਇੱਧਰ।
ਓਕੇ। ਤੇ
ਇੱਧਰ ਵੇਖ, ਏਦਾਂ ਹੀ ਬਹਿ ਗਈ ਥੱਲੇ ਸੰਧੂ ਸਾਹਿਬ।
ਵਾਹ ਵਾਹ, ਚਲੋ ਕੋਈ ਨਹੀਂ, ਰਹਿਣ ਦੋ। ਹਾਂ। ਆ ਵੀ ਸੱਜਣੋ ਵੇਖ, ਚੰਗੀਆਂ ਮਹੀਂ, ਵੱਡੀਆਂ ਏ, ਦੁੱਧ ਵਾਲੀਆਂ ਏ। ਤੇ
ਆਹ ਮੱਝ ਦੁੱਧ 15 ਕਿਲੋ ਭਰੇ ਇਹਨਾਂ ਨੇ, ਕੀ ਫਾਇਦਾ?
ਚੰਗੀ ਮੈਂਹ, ਹਨਾ? ਚੰਗਾ ਜੁਗਾੜ ਲਾਈ ਬੈਠੀ ਆ। ਖਰੀਦਦਾਰੀ ਕਰਿਓ ਪਿੰਡ ਮੂਸਾ ਪਹੁੰਚ ਕੇ। ਸਤਿ ਸ੍ਰੀ ਅਕਾਲ ਜੀ।
ਕਿਹੜਾ ਆਵੇ ਵੀਰ, ਜੀ ਆਇਆਂ ਨੂੰ। ਸਾਰਿਆਂ ਨੂੰ। ਰਾਤ ਰਵੇ ਆਪਣੇ ਨੂੰ।
ਵਾਹ ਜੀ ਵਾਹ।
ਹਾਂ, ਕੋਈ ਗੱਲ ਨਹੀਂ, ਦੋ ਡੰਗ ਚੋ ਕੇ ਖੜੇ।
ਠੀਕ ਹੈ।
ਖੁੱਲ੍ਹੀ ਚੋ ਲੇ, ਸਾਈ ਤੋਂ ਬਗੈਰ ਚੋ ਲੇ ਆਪਣੀ ਮੱਝ।
ਸਤਿ ਸ੍ਰੀ ਅਕਾਲ ਜੀ।
ਮਾਣ ਹੁੰਦਾ ਡੰਗਰ ਤੇ।
ਸਾਰਿਆਂ ਨੂੰ।